ਨੰਬਰ ਜਿਹੜਾ ਮੋਟਰਸਾਈਕਲ ਦਾ ਲੱਗਾ ਵਾ ਤੇ ਇਹਦਾ ਨੰਬਰ ਸਹੀ ਨਹੀਂ ਦੱਸਣ ਦਿਆ ਅਨਰ ਜਿਹੜਾ ਉਹਨੇ ਦੁਬਾਰਾ ਦੱਸਿਆ, ਉਹ ਵੀ ਮੋਟਰਸਾਈਕਲ ਦਾ ਨੰਬਰ।
ਪ੍ਰਾਈਵੇਟ ਬੱਸ 'ਚ ਸੀਟਾਂ ਨੇ 51 ਤੇ ਵਿੱਚ ਬੈਠੇ ਸੀ 81 ਬੱਚੇ। ਜਦ ਪੁਲਿਸ ਦੇ ਧਿਆਨ ਵਿੱਚ ਮਾਮਲਾ ਪਹੁੰਚਿਆ ਤਾਂ ਸੜਕ ਤੇ ਹੀ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਚਾਲਕ ਦਾ ਮੋਟਾ ਚਲਾਨ ਕੱਟ ਦਿੱਤਾ ਗਿਆ। ਦੱਸ ਦਈਏ ਕਿ ਸਕੂਲੀ ਵਿਦਿਆਰਥੀਆਂ ਨੂੰ ਲੈ ਕੇ ਜਾ ਰਹੀ ਇਸ ਪ੍ਰਾਈਵੇਟ ਬੱਸ 'ਚ 51 ਸੀਟਾਂ ਨੇ, ਪਰ ਚਾਲਕ ਦੇ ਵੱਲੋਂ ਵਿੱਚ 81 ਬੱਚਿਆਂ ਨੂੰ ਬਿਠਾਇਆ ਗਿਆ ਸੀ। ਜਦ ਚੈਕਿੰਗ ਦੇ ਦੌਰਾਨ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦਾ ਧਿਆਨ ਪਿਆ ਤਾਂ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ, ਤਾਂ ਫਿਰ ਇਹ ਪਾਇਆ ਗਿਆ ਕਿ ਮੋਟਰਸਾਈਕਲ ਦੇ ਨੰਬਰ ਤੇ ਬੱਸ ਨੂੰ ਚਲਾਇਆ ਜਾ ਰਿਹਾ ਸੀ ਔਰ ਜਦ ਕਾਗਜ਼ ਦੀ ਪੜਤਾਲ ਕੀਤੀ ਗਈ ਤਾਂ ਚਾਲਕ ਦੇ ਕੋਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਐਕਸ਼ਨ ਦੇ ਵਿੱਚ ਆਉਂਦਿਆਂ ਹੋਇਆ ਪੁਲਿਸ ਦੇ ਵੱਲੋਂ ਓਵਰਲੋਡਿੰਗ, ਸੀਟ ਬੈਲਟ ਤੇ ਬੱਸ ਦੀ ਨੰਬਰ ਪਲੇਟ ਤੇ ਬਾਈਕ ਦੀ ਨੰਬਰ ਪਲੇਟ ਚਲਾ ਕੇ ਇਸ ਬਾਈਕ ਨੂੰ ਚਲਾ ਰਹੇ ਚਾਲਕ ਦਾ ਮੋਟਾ ਚਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਪਹਿਲਾਂ ਵੀ ਓਵਰਲੋਡਿੰਗ ਦੇ ਕਾਰਨ ਕਈ ਘਟਨਾ ਵਾਪਰ ਚੁੱਕੀਆਂ ਨੇ, ਪਰ ਫਿਰ ਵੀ ਲੋਕ ਇਹਨਾਂ ਹਦਾਇਤਾਂ ਵੱਲ ਧਿਆਨ ਨਹੀਂ ਦਿੰਦੇ। ਟ੍ਰੈਫਿਕ ਨਿਯਮਾਂ ਦੀ ਸ਼ਰੇਆਮ ਧੱਜੀਆਂ ਉੱਡਦੀਆਂ ਹੋਈਆਂ ਵਿਖਾਈ ਦਿੱਤੀਆਂ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਬੱਸ ਦੇ ਡਰਾਈਵਰ ਦਾ ਚਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਜਲੰਧਰ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਨਗਰ ਨਿਗਮ ਦਫ਼ਤਰ ਦੇ ਬਾਹਰ ਪੁਲਿਸ ਨੇ ਨਾਕੇਬੰਦੀ ਦੇ ਦੌਰਾਨ ਇਸ ਬੱਸ ਦੀ ਚੈਕਿੰਗ ਕੀਤੀ। ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਬੱਸ ਤੇ ਬਾਈਕ ਦਾ ਨੰਬਰ ਲੱਗਿਆ ਹੋਇਆ ਸੀ। ਜੋ ਨੰਬਰ ਪਲੇਟ ਬੱਸ ਤੇ ਲੱਗੀ ਹੋਈ ਸੀ, ਉਹ ਬਾਈਕ ਦੀ ਸੀ। ਜਦ ਚਾਲਕ ਨੂੰ ਬੱਸ ਦੇ ਕਾਗਜ਼ਾਂ ਦੇ ਬਾਰੇ ਪੁੱਛਿਆ ਗਿਆ ਤਾਂ ਉਸ ਦੇ ਕੋਲੋਂ ਕੋਈ ਜਵਾਬ ਨਹੀਂ ਮਿਲਿਆ ਔਰ ਪੁਲਿਸ ਨੇ ਜਦ ਬੱਸ ਦੇ ਅੰਦਰ ਝਾਤ ਮਾਰੀ ਤਾਂ ਦੇਖਿਆ ਕਿ ਬੱਸ 'ਚ ਸੀਟਾਂ ਤੇ 51 ਨੇ, ਪਰ ਬੱਚੇ 81 ਸਵਾਰ ਸੀ, ਜਿਸ ਤੋਂ ਬਾਅਦ ਐਕਸ਼ਨ ਦੇ ਵਿੱਚ ਆਉਂਦਿਆਂ ਹੋਇਆਂ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਵੱਲੋਂ ਡਰਾਈਵਰ ਦਾ ਚਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਨਿੱਜੀ ਸਕੂਲ ਦੀ ਬੱਸ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ, ਪਰ ਜਦ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦਾ ਧਿਆਨ ਪਿਆ ਤਾਂ ਚੈਕਿੰਗ ਦੇ ਦੌਰਾਨ ਉਹਨਾਂ ਨੇ ਡਰਾਈਵਰ ਦਾ ਮੋਟਾ ਚਲਾਨ ਕਰ ਦਿੱਤਾ, ਜਿਸ ਦੇ ਵਿੱਚ ਉਸ ਦਾ ਓਵਰਲੋਡਿੰਗ, ਸੀਟ ਬੈਲਟ ਤੇ ਬੱਸ ਦੀ ਨੰਬਰ ਪਲੇਟ ਦੀ ਥਾਂ ਬਾਈਕ ਦੀ ਨੰਬਰ ਪਲੇਟ ਲਗਾਉਣ ਦਾ ਵੀ ਚਲਾਨ ਕੀਤਾ ਗਿਆ।
ਨਹੀਂ, ਮੈਂ ਬੱਸ ਵੱਲੋਂ ਆ।
ਅੱਛਾ ਭੈਣ ਜੀ, ਕਿੰਨੇ ਬੱਚਿਆਂ ਦੀ ਸੀਟ ਹੈਗੀ ਹੈ, ਕਿੰਨੇ ਬੱਚੇ ਬਿਠਾਏ ਗਏ?
ਇੱਕ ਸਰ, ਦੇਖ ਲਓ, ਪੇਰੈਂਟਸ ਦੇ ਫੋਨ ਆਉਣ ਲੱਗ ਪਏ ਆ।
ਮੈਮ, ਮੈਂ ਪੁੱਛ ਰਿਹਾ ਕਿੰਨੇ ਬੱਚੇ ਇਸ ਬੱਸ ਦੇ ਵਿੱਚ ਸੀਟ ਹੈਗੀ ਹੈ, ਕਿੰਨੇ ਬੱਚੇ ਤੁਸੀਂ ਬਿਠਾਏ ਗਏ ਨੇ?
ਸਰ, ਮੈਂ ਅੱਗੇ ਦੱਸ ਚੁੱਕੀ ਆ ਵੀ ਸੀਟਾਂ ਮਤਲਬ ਕਿ ਘੱਟ ਹੈਗੇ, ਪਰ ਬੱਚੇ ਨਹੀਂ ਮੰਨਦੇ। ਅਸੀਂ ਬੱਚਿਆਂ ਨੂੰ ਬਹੁਤ ਕਹਿੰਦੇ ਆ।
ਮੈਮ, ਤੁਸੀਂ ਟੀਚਰ ਹੋ, ਤੁਸੀਂ ਤਾਂ ਕਹਿ ਸਕਦੇ ਹੋ ਨਾ ਬੱਚਿਆਂ ਨੂੰ।
ਸਰ, ਬੱਚੇ ਨਹੀਂ ਮੰਨਦੇ। ਆਹ ਦੇਖੋ, ਪੇਰੈਂਟਸ ਦੇ ਫੋਨ ਆਈ ਜਾਂਦੇ ਆ ਮੈਨੂੰ।
ਖੁਦਾ ਨਾ ਖਾਸਤਾ ਕੋਈ ਹੁਣ ਹਾਦਸਾ ਹੋ ਜਾਵੇ?
ਉਹ ਅਸੀਂ ਵੀ ਮੰਨਦੇ ਆ, ਪਰ ਬੱਚੇ ਨਹੀਂ ਮੰਨਦੇ ਇਸ ਗੱਲ ਨੂੰ। ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਪਲੀਜ਼।
ਜ਼ਬਰਦਸਤੀ ਪੈਂਦੇ ਆ ਜੀ ਬੱਸ ਦੇ ਵਿੱਚ?
ਹਾਂਜੀ, ਬੱਚੇ ਕਹਿ ਦਿੰਦੇ ਅਸੀਂ ਜਾਣਾ ਆ, ਅਸੀਂ ਕੀ ਕਰ ਸਕਦੇ ਆ ਇਹਦੇ ਵਿੱਚ?
ਤੁਸੀਂ ਟੀਚਰ ਹੋ, ਬੱਚੇ ਗਿਣ ਕੇ ਬਾਹਰ ਸੀਟਾਂ ਬਾਹਰ
ਬੱਚੇ ਗਿਣ ਕੇ ਲੈ ਕੇ ਆਣੇ।
ਹਾਂਜੀ।
ਬੱਚੇ ਬੈਠੇ ਹੋਣੇ ਚਾਹੀਦੇ ਨੇ ਤੁਸੀਂ।
ਓਕੇ, ਅੱਗੇ ਤੋਂ ਬਿਠਾਵਾਂਗੇ ਅਸੀਂ ਹੁਣ ਬੱਚਿਆਂ ਨੂੰ। ਹੁਣ ਵੀ ਬੱਚਿਆਂ ਨੂੰ ਵੀ ਸਮਝ ਆ ਗਈ ਹੈ ਵੀ ਅਸੀਂ ਨਹੀਂ ਆਣਾ, ਵੀ ਸਾਡੇ ਕਰਕੇ ਇਹਨਾਂ ਦੀ ਕਿੰਨੀ ਇਨਸਲਟ ਹੋਈ ਹੈ। ਸਾਨੂੰ ਵੀ ਫੀਲ ਹੁੰਦਾ ਪਿਆ ਵੀ ਸਾਡੀ ਇਨਸਲਟ ਹੋਈ ਹੈ। ਇਦਾਂ ਬੱਚੇ ਨਹੀਂ ਕਹਿਣਾ ਮੰਨਦੇ ਅੱਜ ਕੱਲ੍ਹ।
ਮੇਰਾ ਨਾਮ ਰਾਜਵਿੰਦਰ ਆ ਵੀਰੇ।
ਰਾਜਵਿੰਦਰ ਭਾਜੀ, ਇਹ ਸਰਕਾਰੀ ਬੱਸ ਹੈ ਜਾਂ ਪ੍ਰਾਈਵੇਟ ਹੈ?
ਪ੍ਰਾਈਵੇਟ ਆ।
ਭਾਈ ਜੀ, ਕਿੱਦਾਂ ਨੰਬਰ ਪਲੇਟ ਲੱਗਿਆ ਗਿਆ ਔਰ ਵਾਹਨ ਦੇ ਵਿੱਚ ਚੈੱਕ
ਇਹਨੇ ਉਹ ਪੂਰੀ ਸਹੀ ਦਿੱਤੀ ਹੈ ਡਿਟੇਲ। ਉਹ ਇਹਨਾਂ ਦੇ ਕੰਪਿਊਟਰ ਵਿੱਚ ਗਲਤ ਹੋਣ ਡਿਆ ਸੀਗਾ, ਨੰਬਰ ਪਲੇਟ ਆਪਣੀ ਆਪ।
ਉਹਨਾਂ ਦਾ ਕਹਿਣਾ ਜਦੋਂ ਆਰਸੀ ਅਸੀਂ ਦੇਖੀ, ਆਰਸੀ ਤੁਹਾਡੇ ਵੱਲੋਂ ਦਿਖਾਈ।
ਆਰਸੀ ਨਹੀਂ, ਆਰਸੀ ਉਧਰੋਂ ਜਦੋਂ ਦਿਖਾ ਲਈ ਗਈ, ਨੰਬਰ ਸਹੀ ਆ ਮੇਰਾ ਭਰਾ।
ਅੱਛਾ ਜੀ, ਤੇ ਕਿਹੜਾ ਨੰਬਰ ਲਗਾਇਆ ਗਿਆ, ਉਹ ਕਹਿੰਦੇ ਬਾਈਕ ਦਾ ਨੰਬਰ ਹੈ।
ਨਹੀਂ, ਉਹ ਤਾਂ ਫਿਰ ਇਹੀ ਕਹਿੰਦੇ ਸੀਗੇ, ਪਰ ਆਰਸੀ ਤਾਂ ਫਿਰ ਸਹੀ ਨੰਬਰ ਤੇ ਬਣੀ ਆ ਨਾ।
ਜੀ, ਨੰਬਰ ਕਿਹੜਾ ਲਗਾਇਆ ਉਹ ਗਲਤ ਹੈਗਾ?
ਨਹੀਂ, ਉਹ ਉਦਾਂ ਕਹਿੰਦੇ ਆ, ਪਤਾ ਨਹੀਂ ਉਹਨਾਂ ਦੇ ਸਿਸਟਮ ਦੇ ਵਿੱਚ ਕੋਈ ਪ੍ਰੋਬਲਮ ਕਰਕੇ ਨਹੀਂ ਪਤਾ ਲੱਗਾ।
ਮੇਰਾ ਨਾਂ ਜੀ sub inspector Sukhjinder Singh, zone incharge number 4।
Sir, ਅੱਜ ਕਿਹੜਾ ਨਾਕਾ ਲਗਾਇਆ ਗਿਆ ਸੀ ਰਾਤ?
ਅੱਜ ਇਹ ਜਿਹੜਾ ਨਾਕਾ ਜਿਹੜਾ ਸੀਨੀਅਰ ਅਫਸਰਾਂ ਵੱਲੋਂ ਲਾਇਆ ਗਿਆ ਸੀਗਾ ਵੀ ਨਹਿਰੂ ਗਾਰਡਨ ਸਕੂਲ ਦੇ ਜਿਹੜੀਆਂ ਬੱਸਾਂ ਚੱਲਦੀਆਂ ਜਾਂ ਜਿਹੜੇ ਉੱਥੋਂ ਬੱਚੇ ਲੈ ਕੇ ਆਉਂਦੇ ਨੇ 3 ਵੀਲਰ, ਇਹਨਾਂ ਨੂੰ ਚੈਕਿੰਗ ਕੀਤਾ ਜਾਵੇ ਵੀ ਓਵਰਲੋਡ ਤਾਂ ਨਹੀਂ ਬੱਚੇ ਲੱਦਦੇ ਜਾਂ ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗੇ ਆ, ਆਰਸੀ ਹੈਗੀ ਆ, ਉਹ ਚੈੱਕ ਕੀਤਾ। ਇਹ ਜਿਹੜੀ ਜਦੋਂ ਬੱਸ ਰੋਕੀ ਮੈਂ, ਇਹਦੇ ਵਿੱਚ ਜਦੋਂ ਇਹਨੂੰ ਬੱਸ ਨੂੰ ਚੈੱਕ ਕੀਤਾ, ਬੱਸ ਨੂੰ ਨੰਬਰ ਜਿਹੜਾ ਵਾ ਮੋਟਰਸਾਈਕਲ ਦਾ ਲੱਗਾ ਹੋਇਆ ਸੀਗਾ। ਜਿਹੜਾ ਅਸਲੀ ਨੰਬਰ ਆ ਉਹ ਜਿਹੜਾ ਮਾਲਕ ਦੇ ਕੋਲ ਪਈ ਆਰਸੀ। ਉਹ ਕਹਿੰਦਾ ਵੀ ਮੈਨੂੰ ਗੱਡੀ ਲਈ ਨੂੰ 2-3 ਮਹੀਨੇ ਹੋਏ ਅਜੇ, ਨੰਬਰ ਅਜੇ ਜਿਹੜਾ ਵਾ IND ਨਹੀਂ ਆਇਆ। ਇਸ ਕਰਕੇ ਮੈਂ ਕਿਹਾ ਵੀ ਮੋਟਰਸਾਈਕਲ ਦਾ ਨੰਬਰ ਕਿਉਂ ਲਾਇਆ? ਕਹਿੰਦਾ ਉਹ ਉੱਦਾਂ ਵੈਸੇ ਲਾਤਾ ਜੀ।
ਇੱਕ ਓਵਰਲੋਡਿੰਗ ਦਾ ਵੀ।
ਤੇ ਇਹ ਉਹਦੇ ਫਿਰ ਮੈਂ ਚਾਰ ਫੈਂਸ ਲਾਤੇ ਆ ਜੀ। ਨੰਬਰ 1 ਤੇ ਨੰਬਰ ਪਲੇਟ ਦਾ, ਨੰਬਰ 2 ਤੇ ਓਵਰਲੋਡਿੰਗ ਦਾ, ਨੰਬਰ 3 ਤੇ ਡਰਾਈਵਰ ਨੇ ਵਰਦੀ ਨਹੀਂ ਪਾਈ, ਨੰਬਰ 4 ਉਹਨੇ ਸੀਟ ਬੈਲਟ ਨਹੀਂ ਲਾਈ।
ਅੱਛਾ ਜੀ, ਇਹ ਕਿੱਦਾਂ ਬੱਸ ਦੇ ਉੱਤੇ ਨੰਬਰ ਲਗਾਇਆ ਗਿਆ, ਕਿਆ ਬਾਈਕ ਦਾ ਨੰਬਰ ਸੀ ਜਾਂ ਬੱਸ ਦਾ ਹੀ ਨੰਬਰ?
ਇਹ ਮੋਟਰਸਾਈਕਲ, ਹਾਂ, ਬਾਈਕ ਦਾ ਨੰਬਰ ਸੀਗਾ।
ਅੱਛਾ, ਐਦਾਂ ਹੀ ਤੁਹਾਡੇ ਵੱਲੋਂ ਚੈਕਿੰਗਾਂ ਕੀਤੀਆਂ ਜਾਣਗੀਆਂ?
ਇੱਦਾਂ ਹੀ ਜੀ, ਇੱਦਾਂ ਹੀ।
ਕਿੰਨੀਆਂ ਬੱਸਾਂ ਰੁਕੀਆਂ ਸੀ?
ਦੋ ਕੀਤੀਆਂ, ਦੋਵਾਂ ਦੇ ਚਲਾਨ ਕੀਤੇ ਆ ਜੀ, ਦੋਨਾਂ ਦੇ ਚਲਾਨ ਕਰਤੇ ਜੀ।
ਦੋਨਾਂ ਦੇ ਚਲਾਨ ਕਰਤੇ?
ਦੋਨੋਂ ਕਿਹੜੇ ਸਕੂਲ ਦੀ ਬੱਸ ਸੀ?
ਹਾਂਜੀ, ਦੋਨੋਂ ਸਕੂਲ ਦੀਆਂ ਬੱਸਾਂ ਜੀ।